ਹਾਂਜੀ ਸਤਿ ਸ੍ਰੀ ਅਕਾਲ ਦੋਸਤੋ ਅੱਜ ਫਿਰ ਤੁਹਾਨੂੰ ਲੈ ਕੇ ਆਏ ਆਂ ਲਹਿੰਦੇ ਪੰਜਾਬ ਪਾਕਿਸਤਾਨ ਦੇ ਫੈਸਲਾਬਾਦ ਦੇ ਪਿੰਡ 255 ਚੱਕ ਬੋਗਰਾਂ ਦੇ ਵਿੱਚ ਇੱਕ ਸ਼ਾਦੀ ਸੀ ਜਿਹਨੂੰ ਆਪਾਂ ਵਿਆਹ ਕਹਿੰਨੇ ਆਂ ਸ਼ਾਦੀ ਕਹਿੰਦੇ ਆ ਜਿਵੇਂ ਆਪਾਂ YouTube ਤੇ ਦੇਖਦੇ ਆ ਕਿ ਇਹਨਾਂ ਨੇ ਬੜੀਆਂ ਦੀਗਾਂ ਚੜਾਈਆਂ ਹੁੰਦੀਆਂ ਤੇ ਉਹਦੇ ਵਿੱਚ ਹਰ ਤਰ੍ਹਾਂ ਦਾ ਇਹਨਾਂ ਨੇ ਚਿਕਨ ਤੇ ਹਰ ਤਰ੍ਹਾਂ ਦਾ ਪਕਵਾਨ ਜਿਹੜੇ ਪੱਕਦੇ ਆ ਸ਼ਾਦੀ ਵਾਲੇ ਘਰੇ ਲੈ ਕੇ ਆਏ ਆ ਤੇ ਮੈਂ ਤੁਹਾਨੂੰ ਦਿਖਾਉਣਾ ਵੀ ਕਿੰਨੀਆਂ ਦੀਗਾਂ ਜਿਹੜੀਆਂ ਇੱਥੇ ਚੜ੍ਹਦੀਆਂ ਤੇ ਫਿਰ ਆਪਾਂ ਪੁੱਛਾਂਗੇ ਵੀ ਵੀ ਇਹਨਾਂ ਨੇ ਕਿੰਨੀਆਂ ਦੀਗਾਂ ਚੜਾਈਆਂ ਹਨਾ ਇਹ ਨੇ ਚੌਲ ਜਿਹੜੇ ਇਹਨਾਂ ਨੇ ਨਾ ਚਿਕਨ ਬਣਾ ਕੇ ਚੌਲ ਜਿਹੜੇ ਬਣਾਉਣੇ ਆ ਤੇ ਕਾਰੀਗਰ ਨੂੰ ਪੁੱਛਾਂਗੇ ਵੀ ਆ ਸਾਰੀਆਂ ਦੇਗਾਂ ਦੇਖੋ ਤੁਸੀਂ ਕਿੰਨੀਆਂ ਦੇਗਾਂ ਵਾਹ ਵਾਹ ਇਹ ਸਾਰੀਆਂ ਪੱਕੀਆਂ ਹੀ ਆ ਹਾਂਜੀ ਜਿਵੇਂ ਕਿ ਤੁਹਾਨੂੰ ਦੱਸਿਆ ਆ ਵੀ ਜਿਹੜੀਆਂ ਹੈਗੀਆਂ ਇੱਥੇ ਦੇਗਾਂ ਆਪਾਂ ਕਾਰੀਗਰ ਮੈਂ ਕਿਹਨੇ ਆਈ ਤੁਹਾਡਾ ਸ਼ਫੀਕ ਜੀ ਸ਼ਫੀਕ ਜੀ ਇਹ ਵਿਆਹ ਜਿਹੜਾ ਮੁੰਡੇ ਦਾ ਕੁੜੀ ਦਾ ਕੁੜੀ ਦਾ ਜੀ ਬਰਾਤ ਅੱਜ ਬਰਾਤ ਆਉਣੀ ਆ ਕਿੰਨੀਆਂ ਦੇਗਾਂ ਚੜੀਆਂ ਜੇ ਇਹ ਦੇਗਾਂ ਚੜੀਆਂ 22 23 ਅੱਛਾ 22 23 ਦੇਗ ਇੱਕ ਦੇਗ ਚ ਕਿੰਨਾ ਕਿੰਨੇ ਕਿਲੋ ਵਜੇ ਹੁੰਦਾ ਮਾਸ਼ 10 ਕਿਲੋ ਅੱਛਾ ਅੱਛਾ 10 ਕਿਲੋ ਹੁੰਦਾ ਜੀ ਤੇ ਇਹ ਕਿਹੜਾ ਕਿਹੜਾ ਪਕਵਾਨ ਇਹ ਜੀ ਇੱਕ ਬਣਾ ਗੋਸ਼ਤ ਹਾਂ ਚਿਕਨ ਤੇ ਨਮਕੀਨ ਚਾਵਲ ਅੱਛਾ ਤੇ ਮਿੱਠੇ ਚਾਵਲ ਤੇ ਸਾਬਾ ਚਾ ਜੇ ਲੰਮਕੀਂ ਚਾਹ ਵਾਲਾ ਉਹਦੇ ਵਿੱਚ ਵੀ ਗੋਸ਼ਤ ਪਾਉਣੇ ਹੋ ਕਿ ਉਹ ਕੱਲਾ ਉਹਦੇ ਵਿੱਚ ਵੀ ਗੋਸ਼ਤ ਅੱਛਾ ਜਿਹਨੂੰ ਆਪ ਬਰੀਆਨੀ ਕਹਿੰਦੇ ਆ ਬਰੀਆਨੀ ਬਣ ਜਾਂਦੀ ਹੈ ਅੱਛਾ ਇਹ ਤੁਸੀਂ ਹੁਣ 20 ਕਿੰਨੀਆਂ ਡੇਗਾਂ ਕਹਿੰਦੇ ਜੀ 24 ਡੇਗਾਂ 24 ਡੇਗਾਂ ਇਹ ਹਰ ਵਿਆਂ ਚ ਐ ਹੁੰਦੀਆਂ ਇੰਨੀਆਂ ਨਹੀਂ ਜੀ ਹਾਂਜੀ ਬੰਦਿਆਂ ਦੇ ਹਿਸਾਬ ਨਾਲ ਹੁੰਦਾ ਜਿੰਨੇ ਬੰਦੇ ਹੋਣ ਤੇ ਘੱਟ ਹੋਣ ਤੇ ਘੱਟ ਹੋ ਜਾਂਦਾ ਇਹ ਕਿੰਨੇ ਬੰਦਿਆਂ ਦਾ ਰਸਣ ਪਕਾਇਆ ਜਾਏ ਇਹ ਆਪਣਾ 400 ਬੰਦਿਆਂ ਦਾ ਜੀ 400 ਬੰਦਿਆਂ ਨੂੰ ਪੂਰਾ ਰੱਜ ਕੇ ਖਾਣਗੇ ਇਨਸ਼ਾਅੱਲਾ ਇਹ ਅੱਲਾਹ ਕਰੇ ओके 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 ਤੇ ਇਹਦੇ ਚ ਪਾਉਂਦੇ ਕੀ ਉਹ ਮਰਾਏ ਦੱਸੋ ਹਾਂ ਇਸ਼ਰਾ ਲਿਆ ਮਰਾਏ ਦਿਖਾਇਓ ਚੱਕਿਓ ਜੀ ਇਹਨੂੰ ਆਪਾਂ ਮੈਂ ਦਿਖਾ ਦਿੰਦਾ ਵੀ ਆਹ ਦੇਖੋ ਜੀ ਇਹ ਬੱਕਰਾ ਨਹੀਂ ਅੱਛਾ ਬਣਾ ਗੋਸ ਲਓ ਜੀ ਇਹ ਇੱਕ ਦੇਗ ਚ ਇੰਨਾ ਹੀ ਬਣਾਉਣਾ 10 ਕਿਲੋ ਹਾਂ ਜੀ ਵੱਧ ਵੀ ਬਣਾ ਲੀਦਾ 12 ਵੀ ਬਣਾ ਲਾ ਇਹ ਕੀ ਰੈਸਪੀ ਕੀ ਆ ਕੀ ਕੀ ਪਾਉਨੇ ਹੁੰਦੇ ਚ ਇਹਦੇ ਚ ਪਿਆਜ਼ ਟਮਾਟਰ ਮਿਰਚਾਂ ਅਦਰਕ ਹਾਂ ਤੇ ਬਾਕੀ ਮਸਾਲਾ ਤੇ ਜੋ ਆਮ ਮੀਟ ਚ ਪੈਂਦਾ ਹਾਂਜੀ ਦਹੀਂ کریم अच्छा दही भी पौने ओके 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 कितना शुरूਗਾ ਤੁਹਾਨੂੰ ਕੰਮ ਕਰਦੇ ਹਾਂ ਮੈਨੂੰ ਹੋਗਾ ਜੀ 30 ਕਿਸਾਲ ਬਚਪਨ ਤੋਂ ਫਿਰ ਲੱਗੇਗੇ 21 ਉਮਰ ਤੋਂ ਹੀ ਬਚਪਨ ਤੋਂ ਹਾਂ ਕਿੰਨੇ ਵਿਆਹ ਲਗਾ ਛੱਡੇ ਬਹੁਤ ਵਿਆਹ ਲਗਾਏ ਤੇ ਕੋਈ ਖਾਸ ਕੀ ਹੈ ਮੰਨ ਲਓ ਜੇ ਤੁਸੀਂ ਬਣਾਉਂਦੇ ਇਹ ਖਾਸ ਲੋਕੀ ਕੀ ਤੁਹਾਡੇ ਤੋਂ ਚਾਹੁੰਦੇ ਕੀ ਹੈ ਵੀ ਯਾਰ ਆਹ ਕੁਝ ਪਾ ਵਿੱਚ ਖਾਸ ਲੋਕੀ ਜਿਹੜਾ ਨਾ ਬਣਾਉਂਦੇ ਇਸ ਟੀਮ ਚਿਕਨ ਪਕੌੜਾ ਹਾਂ ਜਾਂ ਮੱਛੀ ਵਾਲਾ ਹੋ ਗਈ ਅੱਛਾ ਅੱਛਾ ਇਹ ਸਮਾਨ ਜ਼ਿਆਦਾਤਰ ਬਹੁਤ ਜ਼ਿਆਦਾ ਗਾਜਰ ਦਾ ਹਲ ਤੁਹਾਡੇ ਘੜਾ ਪਿੰਡਾ ਹਾਂ ਬੋਗਲੇ ਅੱਛਾ ਅੱਛਾ ਕਿੰਨੇ ਕਿੰਨੇ ਪਿੰਡਾਂ 'ਚ ਤੁਸੀਂ ਕੰਮ ਕੀਤਾ ਬਹੁਤ ਪਿੰਡਾਂ 'ਚ ਬਹੁਤ ਬਹੁਤ ਦੂਰ ਦੇ ਵਾਦ ਤੋਂ ਵਾਦ ਤੋਂ ਤੁਸੀਂ ਇੱਕ ਵਿਆਹ 'ਚ ਕਿੰਨੀਆਂ ਕੁ ਦੇਗਾਂ ਪਕਾਤੀਆਂ ਵਾਦ ਤੋਂ ਜਿਆਦੀਆਂ ਤੋਂ ਜਿਆਦੀਆਂ ਤਕਰੀਬਨ ਅਸੀਂ ਪਕਾਤੀਆਂ ਵਾ ਕੋਈ 90 ਕਿ ਦੇਗਾਂ ਲੱਗੀਆਂ ਇੱਕ ਵਿਆਹ 'ਚ ਵੀ 90 ਦੇਗਾਂ ਵਿੱਚ ਪੱਕ ਚੁੱਕੀਆਂ ਤੇ ਉਹ ਕਿੰਨੇ ਬੰਦਿਆਂ ਦਾ ਪ੍ਰੋਗਰਾਮ ਸੀ ਉਹ 1500 ਬੰਦੇ ਦਾ ਪ੍ਰੋਗਰਾਮ 1500 ਦਾ ਬੜਾ ਵੱਡਾ ਪ੍ਰੋਗਰਾਮ ਹੋਊਗਾ ਹਾਂਜੀ ਪੀਰਮਲ ਅੱਛਾ ਪੀਰਮਲ ਪਿੰਡਾਂ ਹਾਂ ਜੀ ਚਾਰ ਹੀ ਆ ਕਾਲੋ ਨਾਲ ਗਾਂ ਸੀ ਪਿੰਡ ਸੀ ਜਿੱਥੇ 90 ਦੇ ਗਾਂ ਇੰਨੀਆਂ ਦੇਗਾਂ ਇਕੱਠੀਆਂ ਕਿਵੇਂ ਕਰਦੇ ਹੋ ਕਿ ਕਿੱਥੋਂ ਆਉਂਦੇ ਇਹਨੇ ਭਾਂਡੇ ਟੈਂਟਾਂ ਵਾਲੇ ਕੋ ਅੱਛਾ ਟੈਂਟਾਂ ਵਾਲੇ ਅਭੀ ਉਹ ਪਤਾ ਹੀ ਹੈ ਬਈ ਇੰਨੀਆਂ ਦੇਗਾਂ ਪਕੜੀਆਂ ਉਹਨਾਂ ਪਹਿਲਾਂ ਹੀ ਭਾਂਡੇ ਜਾਦੇ ਬਣਾਏ ਉਹਨਾਂ ਨੂੰ ਇੱਕ ਟੈਂਟਾਂ ਵਾਲਾ ਨਾਲ ਦੁਕਾਨ ਵਾਲਾ ਉਹਨੂੰ ਦੱਸ ਦੇਣਾ ਕਿ ਸਾਨੂੰ ਇਹਨਾਂ ਨਾਲ ਸਮਾਨ ਚਾਹੀਦਾ ਹਾਂ ਉਹ ਸਾਨੂੰ ਭਾਵੇਂ ਕਿਦੋਂ ਪੈਦਾ ਕਰਕੇ ਦੇ ਦੇ ਦੋ ਦੁਕਾਨਾਂ ਤੋਂ ਤਿੰਨਾਂ ਤੋਂ ਚੌਥੋਂ ਆਹ ਮਸਾਲਾ ਥੱਲੇ ਲਾ ਦੇ ਕੋਤੇ ਲੱਗਦਾ ਮਾਈ ਦੇ ਨਾ ਬਾਦੀ ਇਹ ਮਰਡਰ ਕੀਮਾ ਜੀ ਆਉਣਾ ਇਹ ਮਰਡਰ ਪੈਣਾ ਓਏ ਆ ਪਾ ਦਿਓ ਅੱਗੇ ਚਾਚੀ ਨੂੰ ਮਾਈ ਨੂੰ ਕਿਹਾ ਵਾ ਮਾਮੂ ਕਹਿੰਦੇ ਮੂੰਹ ਚਾ ਲੋ ਕਰ ਕਿ ਦਿਨੋਂ ਆ ਗਿਆ ਸੀ ਦਿਨ ਕੋਈ ਕਹ ਨਹੀਂ ਨਹੀਂ ਕਟਣਾ ਵਾ ਅਕਮਲ ਓਰੇ ਆ ਆ ਚੱਕਣ ਨੂੰ ਵੀ ਆਲਗ-alag ਤਰ੍ਹਾਂ ਦੇ ਜਿਹੜੇ ਪਕਵਾਨ ਆ ਕਿਸੇ ਚ ਕੀਮਾ ਆ ਕਿਸੇ ਚ ਬੱਕਰੇ ਦਾ ਕਿਸੇ ਮੁਰਗੇ ਦਾ ਕਿਸੇ ਜਿਹੜਾ ਹੈਗਾ ਬੀਫ ਆ। ਅਕਮਲ ਸੋ ਇਹ ਪਕਵਾਨ ਇਸ ਇਲਾਕੇ ਦੇ ਮੇਨ ਪਕਵਾਨ ਆ। ਆ ਮਾਈਟ ਨਹੀਂ ਮੇੜਨਾ। ਅੱਛਾ ਜੀ। ਮੈਂ ਮੇੜਨਾ ਵੀ ਨਹੀਂ ਦਿੱਖਦਾ। ਜਨ ਜਨ